ਚਲੋ ਜੀ, ਹਸਪੀਟਲ ਆਏ ਹੋ, ਐਮਰਜੈਂਸੀ ਕੀ ਪ੍ਰੋਬਲਮ ਹੈ?
ਉਹ ਬੇਟਾ ਨਾ ਮੇਰਾ ਜਾ ਰਿਹਾ ਸੀਗਾ, ਰੋਡ ਤੇ ਜਾ ਰਹੇ ਸੀਗੇ, ਉਹ ਚਾਈਨਾ ਡੋਰ ਸਾਹਮਣੇ ਆ ਗਈ ਕਿਤੇ ਤੇ ਉਹ ਐਂ ਆ ਤੁਹਾਨੂੰ ਐਂ ਆ ਬੁੱਲ ਵੱਟ ਗਏ। ਭੈਣ ਸੀ ਨਾਲ ਮੇਰੀ ਤੇ ਉਹਨਾਂ ਦੇ ਬਹੁਤ ਸੱਟਾਂ ਸੁੱਟਾਂ ਵੱਜੀਆਂ।
ਕਿੱਦਾਂ ਕੰਡੀਸ਼ਨ ਕਿੱਦਾਂ ਜੀ?
ਕੰਡੀਸ਼ਨ ਤਾਂ ਹੈ ਤਾਂ ਟਾਂਕੇ ਲੱਗੇ ਸਾਰੇ ਇੱਥੇ ਆ, ਸਾਰੇ ਅੱਖਾਂ ਦੇ ਉੱਤੇ ਵੀ ਹੈਗੇ ਜੀ।
ਚਾਈਨਾ ਡੋਰ ਦੇ ਕੇਸ ਬਹੁਤ ਜ਼ਿਆਦਾ ਆ ਰਹੇ, ਕੀ ਤੁਸੀਂ ਲੋਕਾਂ ਨੂੰ ਕੀ ਮੈਸੇਜ ਦੇਣਾ?
ਮੈਸੇਜ ਤਾਂ ਇਹੀ ਦੇਣਾ ਚਾਹੁੰਦੇ ਵੀ ਇਹਨਾਂ ਨੂੰ ਬੰਦ ਕਰਨਾ ਚਾਹੀਦਾ।
ਕਾਫੀ
ਵੀ ਨਾ ਨਹੀਂ ਵਰਤੋਂ ਕਰਨੀ ਚਾਹੀਦੀ ਚਾਈਨਾ ਡੋਰ ਦੀ।
ਗਿਰਿਆ ਜਾਂ ਕਿੱਦਾਂ ਹੋ ਸੱਟਾਂ ਤਾਂ ਲੱਗੀ?
ਨਹੀਂ, ਗਿਰੇ ਤਾਂ ਨਹੀਂ ਗਈ ਤੇ ਬਸ ਉਹ ਮੂੰਹ ਤੇ ਉੱਤੇ ਹੀ ਹੈ, ਸਕੂਟਰੀ ਰੁਕ ਗਈ ਸੀਗੀ ਉਹ।
ਬੱਚੇ ਦਾ ਨੁਕਸਾਨ ਕਿੰਨਾ ਕੁ ਹੋਇਆ ਜੀ?
ਬੱਚੇ ਦੇ ਤਾਂ ਵਾਹਵਾ ਟਾਂਕੇ ਲੱਗੇ ਆ ਬੁੱਲਾਂ ਤੇ ਇੱਥੇ, ਆਹ ਇੱਥੇ ਹੈਗੇ ਆ, ਆਹ ਉੱਪਰ ਅੱਖ ਤੇ ਉੱਤੇ ਜੀ।
ਪੱਗ ਬੰਨੀ ਸੀ?
ਪੱਗ ਬੰਨੀ ਵੀ ਸੀਗੀ, ਪੱਗ ਬੰਨੀ ਕਰਕੇ ਤਾਂ ਉੱਪਰ ਬਚਾਅ ਹੋ ਗਿਆ, ਵੈਸੇ ਤਾਂ ਪੱਗ ਵੀ ਚੀਰੀ ਗਈ ਫਟ।
ਠੀਕ ਹੈ ਜੀ।
ਹੁਣ ਵੀ ਜੀ ਹਸਪੀਟਲ ਆਏ ਹੋ, ਕੀ ਪ੍ਰੋਬਲਮ ਆਈ ਹੈਗੀ ਹੈ?
ਸਰ, ਮੇਰੇ ਨਾ ਬੇਟੇ ਦੇ ਡੋਰ ਲੱਗ ਗਈ। ਅਸੀਂ ਰਸਤੇ 'ਚ ਜਾ ਰਹੇ ਸੀਗੇ ਤਾਂ ਚਾਈਨਾ ਡੋਰ ਉੱਡੀ ਜਾਂਦੀ ਸੀ ਤੇ ਉਹ ਸਾਰੇ ਮੇਰੇ ਬੇਟੇ ਦੇ ਆਹ ਚੀਜ਼ ਵੀ ਹੋ ਗਿਆ।
ਕਿੰਨਾ ਕੁ ਚੋਟ ਵਗੈਰਾ ਲੱਗੀ ਹੈ?
ਕਾਫੀ ਹੋ ਗਏ ਆ, ਉੱਪਰਲਾ ਹਿੱਸਾ ਉੱਪਰ ਤੇ ਥੱਲੇ ਵਾਲਾ ਥੱਲੇ ਹੋ ਗਿਆ ਸੀ।
ਸਟਿਚਿੰਗ ਵਗੈਰਾ ਵੀ?
ਹਾਂਜੀ, ਹੈਗੇ 8-10 ਟਾਂਕੇ ਹੈਗੇ ਆ ਲੱਗੇ ਹੋਏ।
10 ਸਟਿਚਿੰਗ ਹੈ।
ਹਾਂਜੀ।
ਕੀ ਕਹੋਗੇ ਜੀ ਅੱਜ ਕੱਲ੍ਹ ਜਿਹੜੇ ਚਾਈਨਾ ਡੋਰ ਦੇ ਚੱਲ ਰਹੇ?
ਵੀ ਸਰਕਾਰ ਨੂੰ ਰੋਕਣਾ ਚਾਹੀਦਾ ਇਸ ਚੀਜ਼ ਨੂੰ, ਐਂ ਵੀ ਲੋਕਾਂ ਦੀਆਂ ਜਾਨਾਂ ਨਾਲ ਐਂ ਖੇਡਦੇ ਆ, ਆਪਦਾ ਤਾਂ ਇੰਜੋਏ ਕਰਦੇ ਆ ਪਰ ਦੂਜਿਆਂ ਦੀ ਜਾਨ ਦਾਅ 'ਤੇ ਲੱਗ ਜਾਂਦੀ ਆ। ਬੰਦੇ ਨੂੰ ਸੋਚਣਾ ਚਾਹੀਦਾ ਥੋੜ੍ਹਾ ਬਹੁਤਾ।
ਆਮ ਜਿਹੜੇ ਬੱਚੇ ਪਤੰਗ ਉਡਾ ਰਹੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਵੀ ਬੱਚਿਆਂ ਨੂੰ ਰੋਕਣਾ ਚਾਹੀਦਾ ਇਸ ਚੀਜ਼ ਤੋਂ, ਠੀਕ ਹੈ ਨਾ। ਸਰਕਾਰ ਨੂੰ ਪਹਿਲੀ ਗੱਲ ਤਾਂ ਇਸ ਚੀਜ਼ 'ਤੇ ਪਾਬੰਦੀ ਲਾਉਣੀ ਚਾਹੀਦੀ ਆ ਵੀ ਜਾਨ ਦਾ ਖਤਰਾ, ਜਦੋਂ ਤੁਰੇ ਜਾਂਦੇ ਕੀ ਪਤਾ ਕਿੱਥੋਂ ਕਿਹੜੇ ਪਾਸਿਓਂ ਆ ਜਾਣੀ ਡੋਰ, ਪਤਾ ਹੀ ਨਹੀਂ ਲੱਗਦਾ ਹੈਗਾ, ਨਾ ਤਾਂ ਦਿਖਦੀ ਆ ਇਸ ਚੀਜ਼ ਤੋਂ।
ਐਮਰਜੈਂਸੀ ਵਿੱਚ ਕੇਸ ਆਇਆ ਜੀ ਕਾਫੀ ਗੰਭੀਰ ਹਾਲਤ ਵਿੱਚ ਅਤੇ ਉਹਦਾ ਚਾਈਨਾ ਜੋ ਉਹਨਾਂ ਦੇ ਮੁਤਾਬਕ, ਦੱਸਣ ਦੇ ਮੁਤਾਬਕ ਚਾਈਨਾ ਡੋਰ ਦੇ ਨਾਲ ਇਹ ਹਾਦਸਾ ਹੋਇਆ ਵਾ ਅਤੇ ਆਪਣੇ ਇਹ ਲੜਕਾ ਜਾ ਰਿਹਾ ਸੀਗਾ ਅਤੇ ਰਸਤੇ 'ਚ ਕੋਈ ਪਤੰਗਬਾਜ਼ੀ ਕਰ ਰਿਹਾ ਸੀ ਅਤੇ ਉਸ ਵਿੱਚ ਉਲਝ ਕੇ ਇਹਨੂੰ ਕਾਫੀ ਗੰਭੀਰ ਰੂਪ ਨਾਲ ਕੱਟ ਲੱਗਿਆ ਵਾ, 10 ਸਟਿਚਸ ਲੱਗੇ ਆ ਜੀ। ਅਤੇ ਅਸੀਂ ਤਾਂ ਇਹੀ ਕਵਾਂਗੇ ਜੋ ਸਰਕਾਰ ਦੀਆਂ ਗਾਈਡਲਾਈਨਸ ਆ ਕਿ ਇੱਕ ਚਾਈਨਾ ਡੋਰ 'ਚ ਲੋਕਾਂ ਨੂੰ ਅਵੇਅਰ ਹੋਣਾ ਚਾਹੀਦਾ, ਆਪਣੇ ਆਪ ਨੂੰ ਇਸ ਤੋਂ ਬਚਾਅ ਕਰਨਾ ਚਾਹੀਦਾ, ਨਾ ਇਹਦਾ ਵਰਤੋਂ ਨਹੀਂ ਕਰਨੀ ਚਾਹੀਦੀ। ਬਾਕੀ ਤਾਂ ਹਜੇ ਪਬਲਿਕ ਨੂੰ ਇਸ ਬਾਰੇ ਹਰ ਵਾਰ ਹਰ ਸਾਲ ਕਿਹਾ ਜਾਂਦਾ ਵਾ, ਉਹਨਾਂ ਨੂੰ ਇਸ ਚੀਜ਼ ਤੋਂ ਦੂਰ ਰਹਿਣਾ ਚਾਹੀਦਾ।
ਕਾਫੀ ਨੁਕਸਾਨ ਹੁੰਦਾ ਜੀ ਚਾਈਨਾ ਡੋਰ ਦਾ ਜੀ।
ਜਾਨਲੇਵਾ ਹੈ ਜੀ, ਤੁਹਾਡੇ ਸਾਹਮਣੇ ਜਿਸ ਤਰ੍ਹਾਂ ਤੁਸੀਂ ਹੁਣ ਦੇਖਿਆ ਵਾ, 10 ਟਾਂਕੇ ਬੱਚੇ ਦੇ ਲੱਗੇ ਆ, 10 ਸਟਿਚਸ ਲੱਗੇ ਆ, ਤੇ ਆਪਣੇ ਆਪ ਹੀ ਕੱਲ੍ਹ ਨੂੰ ਕਿਸੇ ਲਈ ਇਹ ਜਾਨਲੇਵਾ ਵੀ ਹੋ ਸਕਦਾ ਹੈ।
ਤੇ ਕਿਤੇ ਨਾ ਕਿਤੇ ਖੁਦ ਵੀ ਸਮਾਜ ਨੂੰ ਆਪਦੀ ਜ਼ਿੰਮੇਵਾਰੀ ਸਮਝਣੀ ਚਾਹੀਦੀ।
ਉਹ ਤਾਂ ਹੈ ਹੀ ਹੈ ਜੀ, ਸਮਾਜ ਨੂੰ ਆਪ ਹੀ ਜਦੋਂ ਵਾਰ-ਵਾਰ ਜੀ ਹਰ ਵੇਲੇ ਇਹਦਾ ਪ੍ਰਚਾਰ ਹੋ ਰਿਹਾ ਵੀ ਕਿ ਚਾਈਨਾ ਦੀਆਂ ਥਿੰਗਸ ਤੋਂ ਦੂਰ ਰਹੋ, ਚਾਈਨਾ ਡੋਰ ਤੋਂ ਦੂਰ ਰਹੋ, ਨਾ ਇਹਦਾ ਹੀ ਪ੍ਰਯੋਗ ਕਰੋ, ਤਾਂ ਪਰ ਸਮਾਜ ਨੂੰ ਆਪਣੀ ਵੀ ਜ਼ਿੰਮੇਵਾਰੀ, ਕੁਝ ਨੈਤਿਕ ਜ਼ਿੰਮੇਵਾਰੀ ਨਿਭਾਉਣੀ ਚਾਹੀਦੀ ਹੈ ਜੀ।